ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਸਵੇਰ ਸਵੇਰ ਦਾ ਟਾਈਮ ਹੈ, ਆਪਾਂ ਕੰਮ ਧੰਦੇ ਸਾਰੇ ਨਿਬੇੜ ਲਿਆ ਰੋਟੀ ਤੋਂ ਲੈ ਕੇ। ਸਵੇਰ ਦਾ ਟਾਈਮ 8:30 ਹੋ ਗਿਆ ਜੀ ਤੇ ਮੇਰਾ ਸਿਰ ਦੁਖਦਾ ਸੀ ਤੇ ਅੱਜ ਆਪਾਂ ਕੱਪੜੇ ਨਹੀਂ ਧੋਤੇ। ਸਿਰ ਨਹਾ ਲਏ ਆ, ਵਿਹਲੇ ਹੋ ਗਏ ਆ ਤੇ ਪਸ਼ੂਆਂ ਦਾ ਕੰਮ ਵੀ ਤੁਹਾਨੂੰ ਦਿਖਾ ਦਿੰਨੇ ਆਪਾਂ ਨਿਬੇੜ ਲਿਆ, ਕਿਉਂਕਿ ਸਵੇਰ ਦਿਨ ਸਖਤ ਚੜ੍ਹ ਜਾਂਦਾ ਹਨਾ, 5 ਵਜੇ ਤੋਂ ਪਹਿਲਾਂ ਦਿਨ ਚੜ੍ਹ ਜਾਂਦਾ। ਆਪਾਂ ਸਦਿਆਂ ਉੱਠਦੇ ਹੁੰਦੇ ਆ 4 ਵਜੇ, 3:45 ਵਜੇ ਤੇ ਆਪਣੇ ਕੰਮ ਧੰਦੇ ਨਿਬੜੇ। ਆਜੋ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਈਏ। ਆ ਆਪਣਾ ਭਿਉਂਤਾ ਹੈਗਾ ਦਾਣਾ, ਇਹ ਕਣਕ ਦਾ ਦਾਣਾ ਵਾ। ਆਪਣੀ ਮੱਝ ਨੂੰ ਬੁਖਾਰ ਹੋ ਗਿਆ ਸੀ ਤੇ ਉਹ ਜੀ ਜਮਾਂ ਹੀ ਦੁੱਧ ਦੋ ਤਿੰਨ ਡੰਗ ਤੋਂ ਉਹਨੇ ਸੁਬਾਹ ਦੁੱਧ ਹੀ ਨਹੀਂ ਦਿੱਤਾ। ਇਸ ਤਰ੍ਹਾਂ ਦਾ ਇਹ ਇੰਨਾ ਕੁ ਜ਼ਿਆਦਾ ਹੀ ਥੋੜ੍ਹਾ ਜਿਹਾ ਉਹਨੇ ਬਰੀਕ ਪੀਠ ਤਾ ਤੇ ਇਹਨੂੰ ਆਪਾਂ ਵੀ ਰਾਤ ਨੂੰ ਭਿਉਂ ਦਿੰਨੇ ਆ ਤੇ ਦੁਪਹਿਰ ਨੂੰ ਪਿਆਉਣੇ ਆ। 12 ਘੰਟਿਆਂ ਤੋਂ ਉੱਪਰ, ਯਾਨੀ ਕਿ 16-17 ਘੰਟਿਆਂ ਤੋਂ ਆਪਾਂ ਭਿੱਜਾ ਰਹਿਣ ਦਿੰਨੇ ਆ ਤੇ ਫਿਰ ਇਹਨਾਂ ਨੂੰ ਪਾਣਾ ਪਿਆ ਦਿੰਨੇ ਆ। ਤਿੰਨਾਂ ਚੌਹਾਂ ਮੱਝਾਂ ਨੂੰ ਇਹ ਆਪਾਂ ਵੰਡ ਵੰਡ ਕੇ ਥੋੜ੍ਹਾ ਥੋੜ੍ਹਾ ਪਿਆ ਦਾਂਗੇ। ਇਹਦੇ ਨਾਲ ਜੀ ਇਹ ਠੰਡਾ ਹੁੰਦਾ। ਇਹਦੇ ਵਿੱਚ ਤੁਸੀਂ ਸ਼ੱਕਰ ਵੀ ਪਾ ਸਕਦੇ ਆ ਤੇ ਮਤਲਬ ਕਿ ਇੱਕ ਕੌਲੀ ਸ਼ੱਕਰ ਦੀ ਇੱਕ ਮੱਝ ਨੂੰ ਤੁਸੀਂ ਪਾ ਸਕਦੇ ਆ ਤੇ ਇਹਦੇ ਨਾਲ ਪਸ਼ੂ ਦੁੱਧ ਜ਼ਿਆਦਾ ਦਿੰਦੇ ਆ ਤੇ ਨਾਲੇ ਉਹਨੂੰ ਗਰਮੀ, ਪਸ਼ੂਆਂ ਨੂੰ ਗਰਮੀ ਨਹੀਂ ਲੱਗਦੀ ਗੀ। ਆਪਾਂ ਇਹਨਾਂ ਨੂੰ ਦੁਪਹਿਰੇ ਪਿਆਵਾਂਗੇ ਤੇ ਉਦੋਂ ਤੁਹਾਨੂੰ ਦਿਖਾਵਾਂਗੇ। ਤੇ ਇੱਧਰ ਜੀ ਆਪਾਂ ਕੰਮ ਵਾਲੀ ਵੀ ਆਪਣੀ ਨਹੀਂ ਆਉਂਦੀ, ਉਹ ਝੋਨਾ ਲਾ ਰਹੀ ਆ ਤੇ ਆਪਾਂ ਆਪ ਹੀ ਗੋਹਾ ਕੂੜਾ ਸਿੱਟ ਲੈਂਦੇ ਹੁੰਦੇ ਆ ਟਾਈਮ ਨਾਲ। ਤੇ ਉਦੋਂ ਸੁਬਾਹ ਟੂਟੀ ਨਹੀਂ ਆਈ ਸੀਗੀ ਤੇ ਪਾਣੀ ਗੰਦਾ ਜਿਹਾ ਸੀ, ਨੇਰੀਆਂ ਦੇ ਨਾਲ ਹੋਇਆ ਵਾ ਤੇ ਆਪਾਂ ਖੇਲ ਸਾਫ਼ ਕਰਤੀ ਸੀ। ਬਾਹਲੀ ਡੀਪਲੀ ਤਾਂ ਨਹੀਂ ਕੀਤੀ, ਮੋਟੀ ਮੋਟੀ ਕਰਤੀ ਸੀ। ਇੰਨਾ ਕੁ ਭਰ ਗਿਆ ਪਾਣੀ। ਜਲਬ ਤਾਂ ਲੱਗਦੀ ਆ, ਪਰ ਜਲਬ ਲੱਗਣੀ ਵੀ ਜ਼ਰੂਰੀ ਹੁੰਦੀ ਆ ਨਾ, ਪਾਣੀ ਵਧੀਆ ਰਹਿੰਦਾ। ਖਲ ਆਪਾਂ ਭਿਉਂਤੀ ਆ ਤੇ ਸੁਬਾਹ ਆਪਾਂ ਹਰਾ ਰਲਾ ਦਿੰਦੇ ਹੁੰਦੇ ਆ, ਹਰਾ ਇੰਨਾ ਕੁ ਹੈਗਾ ਤੇ ਦੁਪਹਿਰੇ ਆਪਾਂ ਵਾਂਡਰ ਲਾ ਦਿੰਦੇ ਹੁੰਦੇ। ਦੇਖੋ ਜੀ ਬਿੱਲੀਆਂ, ਬਿੱਲੀਆਂ ਦਿਖਾਈਏ ਤੁਹਾਨੂੰ। ਇਹਨੂੰ ਮੈਂ ਬਹੁਤ ਭਜਾਉਣੀ ਆ ਕਿਉਂਕਿ ਇਹ ਨਾ ਇੱਕ ਦਿਨ ਦੁੱਧ ਜੂਠਾ ਕਰਤਾ ਇਹਨੇ ਮੇਰਾ, ਚੋ ਕੇ ਰੱਖਿਆ ਵਾ ਤੇ ਪਰ ਇਹ ਜਾਂਦੀ ਨਹੀਂ। ਆਪਾਂ ਕਹਿੰਦੇ ਕੁਛ ਨਹੀਂ, ਇਹ ਬੈਠੀ ਆਪਦੇ ਬੱਚਿਆਂ ਨੂੰ ਲਈ ਚੱਲ, ਬੱਚੇ ਵਿਚਾਰੀ ਆਪਦੇ ਪਾਲੀ ਜਾਂਦੀ ਹੈ ਨਾ, ਇੱਥੇ ਸੇਫਟੀ ਹੈ ਇਹਨੇ। ਤੇ ਇੱਧਰ ਪਸ਼ੂ ਨਵਾ ਪਿਆ ਕੇ ਬੰਨ੍ਹਤੇ ਜੀ ਅੰਦਰ। ਹੁਣ ਆਪਾਂ ਗੋਹਾ ਹਟਾ ਦਈਏ ਜਿਹੜਾ ਕੀਤਾ ਇਹਨਾਂ ਦਾ ਤੇ ਦਾਣਾ ਚੱਕ ਕੇ ਉੱਥੋਂ ਆਪਾਂ ਇੱਧਰ ਛਾਵੇਂ ਰੱਖ ਦਈਏ। ਤੇ ਆਪਾਂ ਤੇਲ ਵੀ ਚਾਰ ਰਹੇ ਹਾਂ ਜੀ। ਆਹ ਝੋਟੀ ਆਪਣੀ ਪਹਿਲਣ ਆ ਇਹਦਾ ਕੱਦ ਮੱਧਰਾ ਊਂ ਹੈ ਤਾਂ 4 ਸਾਲਾਂ ਦੀ, 3.5 ਸਾਲਾਂ ਦੀ ਹੈਗੀ ਆ ਇਹ। ਇਹ ਹੁਣ 3-4 ਮਹੀਨਿਆਂ ਦੀ ਗੱਭਣ ਆ ਇਹ। ਤੇ ਦੂਜੇ ਆਪਣੇ ਪਸ਼ੂ ਤੋਕੜ ਹੋ ਗਏ। ਇੱਕ ਮੱਝ ਜਮਾਂ ਝੋਟੀ ਜਿਹੜੀ ਆਪਾਂ ਨੂੰ ਬੁਖਾਰ ਚੜ੍ਹ ਗਿਆ ਸੀ, ਪਤਾ ਨਹੀਂ ਕਿਸ ਹਿਸਾਬ ਨਾਲ ਉਹਨੂੰ ਚੜ੍ਹ ਗਿਆ। ਹੁਣ ਤਾਂ ਮੈਂ ਸਦਿਆਂ 6:30 ਵਜੇ ਨੂੰ ਨਵ੍ਹਾ ਕੇ ਅੰਦਰ ਕਰ ਦਿੰਦੀ ਹਾਂ ਪਸ਼ੂ। ਆਹ ਵਿਚਾਰੀ ਦਾ ਜਮਾਂ ਹੀ ਹਵਾਨਾ ਹਵੂਨਾ ਕਿੱਧਰੇ ਹੀ ਗਿਆ, ਪਰ ਹੁਣ ਵਿਚਾਰੀ ਫੇਰ ਵੀ 3 ਕੁ ਕਿੱਲੋ ਦੁੱਧ ਤੇ ਆ ਗਈ। ਇਹਦੇ ਥੱਲੇ 4.5, 5 ਕਿੱਲੋ ਦੁੱਧ ਸੀਗਾ, ਵਧੀਆ ਟਾਈਮ ਸਰੀ ਜਾਂਦਾ ਸੀ। ਅਸੀਂ ਬਣਾਈ ਨਹੀਂ ਸੀਗੀ ਵੀ ਚਲੋ ਸਾਉਣ ਭਾਦੋਂ ਚ ਆਪੇ ਬਣ ਜੂਗੀ ਤੇ ਦੁੱਧ ਦਾ ਟਾਈਮ ਸਰੀ ਜਾਂਦਾ। ਹੁਣ 3 ਕੁ ਕਿੱਲੋ ਦੁੱਧ ਤੇ ਆ ਗਈ। ਆਪਾਂ ਸੇਵਾ ਫੁੱਲ ਕਰਦੇ ਹਾਂ ਜੀ। ਦਾਣਾ ਜਿੰਨਾ ਕੁ ਇਹ ਖਾ ਸਕਦੀ ਆ ਭਿਉਂ ਕੇ, ਦੂਜਾ ਜਿੰਨਾ ਇਹ ਵੀ ਖੁਰਾਕ ਵੱਧ ਤੋਂ ਵੱਧ ਪਾ ਕੇ ਦੁੱਧ ਇਹਦਾ ਵਧਾ ਲਈਏ ਜੀ, ਕਿਉਂਕਿ ਹਜੇ ਨਵੇਂ ਦੁੱਧ ਨਹੀਂ ਹੋਈ, ਫਿਰ ਇੰਨਾ ਟਾਈਮ ਆਏਂ ਪਸ਼ੂ ਵੀ ਸਾਂਭਣਾ ਔਖਾ ਹੁੰਦਾ। ਉਹ ਝੋਟੀ ਵੀ ਆਪਣੀ ਸੂਣ ਵਾਲੀ ਆ। ਤੇ ਉੱਠ ਖੜ੍ਹ ਨੀ, ਗੋਹਾ ਹਟਾ ਦਾਂ ਤੇਰਾ, ਉਹ ਹੇਮਾ ਮਾਲਿਨੀ। ਠੀਕ ਆ ਜੀ, ਤੇ ਆਪਾਂ ਪਾਣਾ ਕਿਵੇਂ ਪਿਆਉਣੇ ਆ ਤੁਹਾਨੂੰ ਦੱਸਾਂਗੇ ਦੁਪਹਿਰੇ। ਹੁਣ ਆਪਣਾ ਭਿਉਂਤਾ ਵਾ ਪਾਣਾ, ਉਹਨੂੰ ਆਪਾਂ ਛਾਵੇਂ ਕਰ ਦਈਏ। ਤੇ ਇੰਨੇ ਕੁ ਆਪਾਂ ਕੰਮ ਧੰਦੇ ਆਪਦੇ ਨਿਬੇੜ ਲਏ ਆ। ਤੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ ਮੇਰਾ ਬਲੌਗ, ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। ਠੀਕ ਹੈ ਜੀ। ਗੋਹਾ ਆਪਾਂ ਦਿੱਤਾ ਹਟਾ ਜੀ, ਸਾਰੀਆਂ ਖੜ੍ਹੀਆਂ ਹੋ ਗਈਆਂ। ਜਦੋਂ ਮੈਂ ਪਸ਼ੂਆਂ 'ਚ ਆਵਾਂ, ਸਾਰੀਆਂ ਮੈਨੂੰ ਵੇਖ ਕੇ ਖੜ੍ਹੀਆਂ ਹੋ ਜਾਂਦੀਆਂ, ਪਤਾ ਨਹੀਂ welcome ਕਰਦੀਆਂ, ਪਤਾ ਨਹੀਂ ਇਹਨਾਂ ਨੂੰ ਇਹ ਵੀ ਕੁਛ ਪਾਊਗੀ ਸਾਨੂੰ। ਠੀਕ ਆ ਜੀ, ਆਪਾਂ ਕੇਰਾਂ ਗੋਹਾ ਹਟਾਤਾ ਤੇ ਦਾਣਾ ਚੱਕ ਕੇ ਆਪਾਂ ਛਾਵੇਂ ਕਰ ਲਿਆ, ਇੱਥੇ ਲੈ ਆਂਦਾ, ਕਿਉਂਕਿ ਹੁਣ ਪਰਛਾਵਾਂ ਢਲ ਜੂਗਾ ਵੀ ਛਾਂ ਆਉਂਦੀ ਜਾਂਦੀ ਹੈ। ਤੇ ਬਾਕੀ ਗੱਲ ਜੀ, ਆਪਾਂ ਹੁਣ ਪਸ਼ੂ ਨਵ੍ਹਾ ਪਿਆ ਤੇ ਸ਼ਾਮ ਨੂੰ ਇਕੱਲਾ ਇਹਨਾਂ ਦੇ ਸਿਰ 'ਚ ਪਾਣੀ ਪਾਵਾਂਗੇ, ਕਿਉਂਕਿ ਜੀ ਪਿੰਡਾ ਤਾਂ ਇਹਨਾਂ ਦਾ ਤਪਿਆ ਹੁੰਦਾ, ਲੋਆਂ ਚੱਲਦੀਆਂ ਹਨਾ, ਤੇ ਬਿਜਲੀ ਦਾ ਕੱਟ ਵੀ ਲੱਗ ਜਾਂਦਾ ਤੇ ਫਿਰ ਨਾ ਤਪੇ ਪਿੰਡੇ ਤੇ ਪਸ਼ੂ ਤੇ ਪਾਣੀ ਪਾਇਆ ਪਸ਼ੂ ਬਿਮਾਰ ਹੋ ਜਾਂਦਾ। ਪਹਿਲਾਂ ਆਹ ਮੱਝ ਬਿਮਾਰ ਹੋ ਗਈ ਜਿਹੜੀ ਖੜ੍ਹੀ, ਫਿਰ ਪਰਲੀ ਝੋਟੀ ਹੋ ਗਈ, ਫਿਰ ਆਹ ਵਿਚਾਲੜੀ ਹੋ ਗਈ। ਹੁਣ ਸਦਿਆਂ ਸਦਿਆਂ ਕਰ ਦਈਦੇ ਨਵ੍ਹਾ ਪਿਆ ਕੇ ਅੰਦਰ ਤੇ ਸ਼ਾਮ ਨੂੰ ਨਹੀਂ ਨਵ੍ਹਾਈਦੇ, ਇਕੱਲੇ ਸਿਰ 'ਚ ਪਾਣੀ ਪਾ ਕੇ ਤੇ ਪਾਣਾ ਪਿਆ ਦਈਦਾ ਜੀ। ਠੀਕ ਹੈ ਜੀ, ਤੇ ਇੰਨੇ ਆਪਣੇ ਕੰਮ ਕਾਰ ਸੀ ਤੇ ਮਿਲਦੇ ਆਪਾਂ ਤੁਹਾਨੂੰ ਦੁਪਹਿਰੇ ਜਦੋਂ ਆਪਾਂ ਪਾਣਾ ਪਿਆਵਾਂਗੇ, ਦਾਣਾ ਪਿਆਵਾਂਗੇ। ਤੇ ਸਾਰੇ ਆਪਾਂ ਕੰਮ ਨਿਬੇੜ ਲਏ ਆ। ਹੁਣ ਕਰਦੇ ਹਾਂ 2 ਘੰਟੇ ਰੈਸਟ ਤੇ ਸੂਈ ਸਿਲਾਈ ਦਾ ਕੰਮ, ਤੇ ਫੇਰ ਕਰਦੇ ਤੁਹਾਡੇ ਨਾਲ ਗੱਲਬਾਤ। ਕੱਲ੍ਹ ਹਨੇਰੀ ਆਈ ਸੀ, ਮੌਸਮ ਥੋੜ੍ਹਾ ਜਿਹਾ ਠੰਡਾ ਹੋ ਗਿਆ, ਪਰ ਮੀਂਹ ਨਹੀਂ ਪਾਇਆ ਰੱਬ ਨੇ। ਬਹੁਤ ਔੜ ਲੱਗੀ ਆ, ਝੋਨਿਆਂ 'ਚ ਪਾਣੀ ਨਹੀਂ ਪੂਰਾ ਆ ਰਿਹਾ, ਬਹੁਤ ਔਖਾ ਹੋਇਆ ਪਿਆ ਜੀ। ਜਿੰਨਾ ਚਿਰ ਰੱਬ ਨਹੀਂ ਮੀਂਹ ਪਾਉਂਦਾ, ਓਨਾ ਚਿਰ ਆਪਣੇ ਪਾਣੀ ਕੁਛ ਨਹੀਂ ਆਂਹਦੇ ਗੇ। ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ ਦੁਪਹਿਰ ਨੂੰ। ਟਾਈਮ ਹੋ ਗਿਆ ਜੀ ਸ਼ਾਮ ਦਾ 5:30 ਤੇ ਤਿੱਖੜ ਦੁਪਹਿਰਾ ਤੁਹਾਨੂੰ ਦਿਖਾਵਾਂ, ਹਜੇ ਵੀ ਉਹ ਇੰਨੀ ਕੁ ਧੁੱਪ ਹੈ, ਸੇਕ ਮਾਰਦਾ ਪਸ਼ੂਆਂ ਦਾ। ਬਾਹਰੋਂ ਥਾਂ ਗਿੱਲਾ ਕਰਕੇ ਉਹ ਅੱਧੇ ਕੁ ਬਾਹਰ ਬੰਨ੍ਹੇ ਸੀ, ਇਸ ਤਰ੍ਹਾਂ ਵਿਰਲੇ ਕਰਕੇ ਬੰਨ੍ਹਤੇ ਆ। ਉੱਧਰ ਬਾਰੀ ਥਾਂ ਦੀ ਹਵਾ ਦੇ ਕ੍ਰੋਸ ਹੁੰਦੀ ਹੈ ਜੀ, ਸਾਹ ਆਉਂਦਾ ਪਸ਼ੂਆਂ ਨੂੰ ਵੀ, ਆਪਦੇ ਵਰਗਾ ਹੀ ਆ ਜੀ, ਗਰਮੀ ਬਹੁਤ ਲੱਗਦੀ ਆ। ਤੇ ਆਹ ਤੁਹਾਨੂੰ ਦਿਖਾਉਣੇ ਆ ਜੀ ਆਪਣਾ ਭਿੱਜਿਆ ਹੋਇਆ ਦਾਣਾ।
ਇਸ ਤਰ੍ਹਾਂ ਦਾ ਹੋ ਗਿਆ ਜੀ ਇਹ। ਹੁਣ ਆਪਾਂ ਇਹਦੇ ਚਾਰ ਹਿੱਸੇ ਕਰ ਲਾਂਗੇ, ਕਿਉਂਕਿ ਚਾਰ ਪਸ਼ੂ ਆਪਣੇ ਦੁੱਧ ਵਾਲੇ ਆ ਤੇ ਆਪਾਂ ਇਹਦੇ ਚਾਰ ਹਿੱਸੇ ਕਰ ਲਾਂਗੇ। ਆ ਚਾਰ ਭਾਂਡੇ ਆਪਾਂ ਰੱਖ ਲਏ ਆ ਤੇ ਇਹਨੂੰ ਭਾਂਡੇ ਨਾਲ ਹਿਲਾ ਲਾਂਗੇ, ਕਿਉਂਕਿ ਜੀ ਇਹ ਪਿਆ ਪਿਆ ਉਦੋਂ ਵੀ ਸੰਘਣਾ ਹੋ ਗਿਆ। ਦੇਖੋ ਜੀ, ਇਸ ਤਰ੍ਹਾਂ ਦਾਣਾ ਇਹ ਪੂਰਾ ਜਾਣੀ ਕਿ ਭਿੱਜ ਗਿਆ, ਠੰਡਕ ਦੇਊਗਾ ਪਸ਼ੂਆਂ ਨੂੰ। ਆਪਣੀ ਸ਼ੱਕਰ ਮੁੱਕੀ ਅੱਗੇ ਤੇ ਮੈਂ ਕੌਲਾ ਸ਼ੱਕਰ ਦਾ ਪਾ ਲੈਂਦੀ ਹੁੰਦੀ ਆ। ਇਸ ਤਰ੍ਹਾਂ ਕਰਕੇ ਅੱਡੋ ਅੱਡ ਭਾਂਡਿਆਂ 'ਚ ਆਪਾਂ ਚਾਰਾਂ 'ਚ ਪਾ ਲਾਂਗੇ ਜੀ। ਤੇ ਇੱਕ ਮੱਝ ਆਪਣੀ ਸੂਣ ਵਾਲੀ ਆ, ਤਿੰਨ ਦੁੱਧ ਦਿੰਦੀਆਂ, ਉਸ ਹਿਸਾਬ ਨਾਲ ਆਪਾਂ ਇਹਨਾਂ ਨੂੰ ਵੰਡ ਕੇ ਪਾ ਲਾਂਗੇ ਜੀ। ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿਸ ਤਰ੍ਹਾਂ ਪਸ਼ੂ ਪੀਂਦਾ ਇਹਨੂੰ। ਇਸ ਤਰ੍ਹਾਂ ਆਪਾਂ ਬੱਠਲ ਭਰ ਲਿਆ ਜੀ ਤੇ ਆਪਾਂ ਹੋਰ ਮੱਝ ਖੋਲ੍ਹ ਲਿਆਂਦੀ, ਹੋਰ ਉੱਤੋਂ ਦੀ ਆਪਾਂ ਇਸ ਤਰ੍ਹਾਂ ਧਾਰ ਬੰਨ੍ਹ ਕੇ ਪਾਣੀ ਪਾਵਾਂਗੇ ਜੀ। ਜਿਵੇਂ ਜਿਵੇਂ ਪਸ਼ੂ ਪਾਣੀ ਪੀ ਜਾਂਦਾ, ਜਿੰਨੀ ਕੁ ਘੁੱਟ ਭਰਦਾ ਓਨਾ ਕੁ ਆਪਾਂ ਨਾਲ ਦੀ ਨਾਲ ਪਾਈ ਚੱਲਾਂਗੇ ਜੀ। ਤੁਸੀਂ ਪੈਪ ਨਾਲ ਵੀ ਪਾ ਸਕਦੇ ਆ, ਪਰ ਪੈਪ ਨਾਲ ਹੈ ਨਾ ਥੋੜ੍ਹਾ ਜਿਹਾ ਵੀ ਜਿਵੇਂ ਟੂਟੀ ਤੋਂ ਆਪਾਂ ਪੈਪ ਚੜ੍ਹਾ ਲਈਏ ਤੇ ਆਪਾਂ ਨਹੀਂ ਪਿਆਉਂਦੇ ਜੀ, ਉਵੇਂ ਵੀ ਵੱਧ ਘੱਟ ਪਾਸੇ ਡੁੱਲੂਗਾ। ਇਸ ਤਰ੍ਹਾਂ ਕਰ ਕਰਕੇ ਆਪਾਂ ਪਾਣੀ ਪਾ ਪਾ ਕੇ ਇਹਨੂੰ ਪਿਆ ਦਾਂਗੇ। ਤੁਸੀਂ ਸ਼ੱਕਰ, ਨੂਣ ਕੁਛ ਵੀ ਪਾਉਣਾ ਵਿੱਚ ਪਾ ਲਓ, ਜਿਵੇਂ ਪਸ਼ੂ ਤੁਹਾਡਾ ਖਾਂਦਾ ਵਾ। ਹੁਣ ਇਹ ਭਾਲਦੀ ਪਹਿਲਾਂ ਮੇਰਾ ਸਿਰ ਠਾਰ, ਫੇਰ ਮੈਂ ਪਾਣੀ ਪੀਊਂਗੀ। ਆਪਾਂ ਇਕੱਲਾ ਸਿਰ ਸਿਰ ਹੀ ਨਵਾਉਣੇ ਆ ਜੀ ਸ਼ਾਮ ਨੂੰ, ਕਿਉਂਕਿ ਪਿੰਡੇ ਗਰਮ ਹੁੰਦੇ ਆ ਤੇ ਫਿਰ ਪਸ਼ੂ ਨਾ ਬਿਮਾਰ ਹੋਣ ਲੱਗ ਗਏ ਸੀ। ਸਿਰ 'ਚ ਠੰਡ ਪਾਇਆ ਪਾਣੀ ਠਰ ਜਾਂਦਾ ਸਿਰ, ਠੰਡਕ ਦਿੰਦਾ ਸਾਰੇ ਸਰੀਰ ਨੂੰ। ਗੋਹਾ ਗੂਹਾ ਜਿਹਾ ਲਾਹ ਦਾਂਗੇ, ਖੁਰਕਦੀਆਂ ਸਾਰੇ ਸਿੰਗ ਸੁੰਗ ਲਬੇੜ ਲੈਂਦੀਆਂ ਇਹ। ਤੇ ਪਾਣਾ ਮੈਂ ਤਾਂ ਇਸ ਤਰ੍ਹਾਂ ਪਿਆਉਣੀ ਆ ਜੀ, ਇਸ ਨਾਲ ਨਾ ਪਸ਼ੂ ਦੁੱਧ ਨਹੀਂ ਘਟਦਾ ਗਰਮੀ ਦੇ ਵਿੱਚ, ਗਰਮੀ ਨਾਲ, ਤੇ ਨਾਲੇ ਪਸ਼ੂ ਰੱਜ ਕੇ ਪਾਣੀ ਪੀ ਲੈਂਦਾ ਹੈ ਨਾ। ਸਾਰਾ ਕੰਮ ਹੀ ਪਾਣੀ ਦੇ ਸਿਰ ਤੇ ਆਪਣੇ ਸਰੀਰ 'ਚ, ਬਾਡੀ 'ਚ, ਭਾਵੇਂ ਪਸ਼ੂ ਆ ਤੇ ਭਾਵੇਂ ਇਨਸਾਨ ਆ। ਗਰਮੀ 'ਚ ਵੱਧ ਤੋਂ ਵੱਧ ਪਾਣੀ ਆਪਾਂ ਨੂੰ ਬਿਮਾਰੀਆਂ ਤੋਂ ਬਚਾਉਂਦਾ ਜੀ। ਆਪਣਾ ਰੋਟੀ ਪਾਣੀ ਖਾਣ ਨੂੰ ਵੀ ਘੱਟ, ਰੋਟੀ ਖਾਣ ਨੂੰ ਵੀ ਘੱਟ ਜੀ ਕਰਦਾ ਵਾ। ਨਿਰੇ ਨੂੰ ਚੱਲੀ ਆ ਆਏਂ ਕੋਲੇ ਪਸ਼ੂ ਫਿਰ ਖਾਂਦਾ ਨਹੀਂ ਜੀ। ਮੈਂ ਗਲਤੀ ਕਰ ਲਈ ਰੱਖ ਕੇ, ਮੈਂ ਪਾਸੇ ਲੁਕਾਉਣਾ ਸੀ। ਪਸ਼ੂ ਆਏਂ ਆ ਵੀ ਇਹ ਤਾਂ ਪਤਲਾ ਹੋ ਗਿਆ ਤੇ ਮੈਂ ਹੁਣ ਉਹ ਖਾਵਾਂ। ਆਹ ਆਪਣਾ ਪੁਰਾਣਾ ਖੁੰਡ, ਇਹ ਘਰ ਦੀ ਝੋਟੀ ਪਾਲੀ ਹੋਈ ਹੈ ਜੀ, ਪਰ ਇਹਦਾ ਬੱਚਾ ਨਹੀਂ ਬਚਦਾ। ਇਹ ਬਹੁਤ ਰੀਝ ਨਾਲ ਪਾਣੀ ਇਸ ਤਰ੍ਹਾਂ ਪੀਂਦੀ ਹੈ, ਫਿਰ ਬੱਠਲ ਨਹੀਂ ਖੜਕਣ ਦਿੰਦੀ। ਹੁਣ ਇਹਨਾਂ ਨੂੰ ਪਿਆਉਣਾ ਸਟਾਰਟ ਕੀਤਾ ਨਾ, ਇਹਨੇ ਬੱਠਲ ਨਹੀਂ ਖੜਕਣ ਦੇਣਾ, ਇਹਨੇ ਕਹਿਣਾ ਵੀ ਉਹੋ ਹੀ ਹੈ, ਇਹ ਸਾਰੀ ਖੇਲ ਖਾਲੀ ਕਰ ਦੇਵੇ ਤਾਂ ਕਰ ਹੀ ਦੇਵੇ, ਇੰਨੀ ਸ਼ੌਕੀਨ ਹੈ ਇਹ ਦਾਣੇ ਵਾਲਾ ਪਾਣੀ ਪੀਣ ਦੀ। ਤੁਸੀਂ ਇਸ ਤਰੀਕੇ ਨਾਲ ਪਾਣੀ ਪਿਆਓ ਤੁਹਾਡੇ ਪਸ਼ੂ, ਇਹ ਸੂਣ ਵਾਲੀ ਆ ਆਪਾਂ, ਪਰ ਇਹਨਾਂ ਨੂੰ ਖੁਰਾਕ ਆਪਾਂ ਇਹਨੂੰ ਦੂਜੀਆਂ ਨਾਲ ਦੀ ਪਾਈ ਜਾਂਦੇ ਆ, ਕਿਉਂਕਿ ਜੀ ਸੂ ਕੇ ਫਿਰ ਪਸ਼ੂ ਦੁੱਧ ਵੱਧ ਦੇਊਗਾ, ਨਾਲੇ ਇਹਨੂੰ ਵੀਕਨੈਸ ਨਹੀਂ ਹੁੰਦੀ, ਨਾਲੇ ਇਹਨੂੰ ਵੀ ਅਕਸਰ ਬੱਚਾ ਪਾਲਦਾ ਹੈ ਨਾ ਇਹਦੇ ਪੇਟ ਅੰਦਰ।
ਬੱਚਾ ਪਲਦਾ ਤੇ ਇਹਨੂੰ ਵੀ ਖੁਰਾਕ ਦੀ ਜ਼ਰੂਰਤ ਆ, ਗਰਮੀ ਮਹਿਸੂਸ ਇਹ ਵੀ ਕਰਦੀ ਆ, ਹਨਾ। ਤੇ ਇਸ ਤਰ੍ਹਾਂ ਆਪਾਂ ਇਹਨੂੰ ਪਿਆਈ ਚੱਲਾਂਗੇ। ਇਹ ਤਾਂ ਮੈਨੂੰ ਡੋਲ ਨਾਲ ਭਰ ਕੇ ਪਾਉਣ ਨਹੀਂ ਦਿੰਦੀ, ਪਹਿਲਾਂ ਪੀ ਜਾਂਦੀ ਆ। ਤੇ ਮਨ ਵੀ ਖੁਸ਼ ਹੁੰਦਾ ਜੀ, ਹਨਾ। ਜੇ ਆਪਾਂ ਕਿਸੇ ਘਰਦਿਆਂ ਵਾਸਤੇ ਰੋਟੀ ਵੀ ਬਣਾਉਣੀ, ਜੇ ਸਾਰੇ ਖੁਸ਼ ਹੋ ਕੇ ਖਾ ਲੈਣ ਤਾਂ ਦਾਲ ਪਾਣੀ ਬਣਾਏ ਦਾ ਵੀ ਵਧੀਆ ਹੁੰਦਾ ਵਾ। ਤੇ ਜੇ ਕੋਈ ਨਾ ਖਾਵੇ ਜਾਂ ਕਵੇ ਆਹ ਨਹੀਂ ਮੈਂ ਖਾਣੀ, ਉਦੋਂ ਹਨਾ ਕਿੱਡਾ ਬੀਬੀਆਂ ਭੈਣਾਂ ਨੂੰ ਮੈਂ ਕਹਿੰਦੀ ਹਨਾ, ਮਨ ਜਿਹਾ ਹੁੰਦਾ ਵੀ ਹੁਣ ਇਹਦੇ ਵਾਸਤੇ ਵੱਖਰਾ ਆਪਾਂ ਕੀ ਬਣਾ ਗਏ, ਇੱਕ ਸਬਜ਼ੀ ਤਾਂ ਮਸਾਂ ਬਣਦੀ ਆ। ਉਸੇ ਤਰ੍ਹਾਂ ਹੀ ਪਸ਼ੂਆਂ ਦਾ ਹੁੰਦਾ ਜੀ, ਹਨਾ, ਨੱਕ ਬੁੱਲ ਜੇ ਕੱਢਣ ਪਸ਼ੂ ਫਿਰ ਔਖਾ ਹੋ ਜਾਂਦਾ। ਜੇ ਪਸ਼ੂ ਸਾਰਾ ਕੁਛ ਖਾ ਪੀ ਲੈਂਦਾ ਤਾਂ ਵਧੀਆ ਰਹਿੰਦਾ ਵਾ। ਪਸ਼ੂ ਖੁਰਾਕ ਖਾਊਗਾ ਤਾਂ ਤਾਂ ਹੀ ਦੁੱਧ ਦੇਊਗਾ ਜੀ। ਇੱਕ ਮੈਂ ਤੁਹਾਨੂੰ ਕਹਿੰਦੀ, ਲੰਮਾ ਸਮਾਂ ਦੁੱਧ ਲੈਣਾ ਤਾਂ ਪਸ਼ੂਆਂ ਤੋਂ ਜੀ ਤੁਸੀਂ ਖੁਰਾਕ ਜ਼ਰੂਰ ਪਸ਼ੂ ਨੂੰ ਪਾਈ ਚੱਲੋ। ਜਿਹੜਾ ਦਾਣਾ ਤੁਸੀਂ ਅੱਗੋਂ ਪਿੱਛੋਂ ਪਾਉਣੇ ਉਹ ਨਾ ਪਾਓ, ਧਾਰਾਂ ਟਾਈਮ ਧਾਰਾਂ ਕੱਢਣ ਵੇਲੇ ਪਾਓ ਤਾਂ ਕਿ ਪਸ਼ੂ ਲਾਲਚ ਨਾਲ ਖੜਾ ਰਹੇ ਤੇ ਤੁਹਾਨੂੰ ਦੁੱਧ ਦੇਈ ਜਾਵੇ। ਤੇ ਇਹਨੇ ਹੁਣ ਇਹ ਝੋਟੀ ਦੀ ਆਦਤ, ਇਹਨੇ ਵਿੱਚੋਂ ਚਿੱਗੀ ਲਾ ਕੇ ਨਾ ਵਿੱਚੋਂ ਮੂੰਹ ਡਬੋ ਕੇ ਵਿੱਚੋਂ ਦਾਣਾ ਭਾਲਣਾ। ਫਿਰ ਇਹਨੂੰ ਮੈਂ ਥੋੜ੍ਹਾ ਪਾਣੀ ਪਾ ਕੇ ਪਿਆਉਣੀ ਹੁੰਦੀ ਆ। ਮੈਂ ਕਹਿ ਦਿੰਦੀ ਵੀ ਇਹਦੇ ਅੰਦਰ ਜਾ ਵੜੇ ਦਾਣਾ, ਖੁਰਾਕ ਅੰਦਰ ਜਾ ਵੜੇ ਇਹਦੇ। ਆਹ ਵੇਖੋ ਜੀ, ਘੁੱਟਾਂ ਭਰਦੀ ਵਿੱਚੋਂ, ਹੁਣ ਪੀਂਦੀ ਨਹੀਂ ਗੀ, ਘੁੱਟਾਂ ਭਰਦੀ ਆ ਵਿੱਚੋਂ। ਤੇ ਇਹ ਆਪਣੀ ਝੋਟੀ ਨੂੰ ਬੁਖਾਰ ਹੋ ਗਿਆ ਸੀ ਜੀ। ਇਸ ਤਰ੍ਹਾਂ ਇਹ ਡੋਲ ਡਲਈਆ ਬਾਹਲਾ ਕਰਦੀ, ਥੋੜ੍ਹੀ ਜਿਹੀ ਕੁਚੱਜੀ ਜਿਹੀ, ਇਹਨੂੰ ਚੱਜ ਘੱਟ ਹੈ। ਇਹਨੂੰ ਮੈਂ ਚੱਜ ਸਿਖਾਉਣੀ ਹੈ, ਇਹ ਘੱਟ ਸਿੱਖਦੀ ਹੈ। ਉੱਤੇ ਪੈ ਗਿਆ ਪਾਣੀ ਭੁਲੇਖੇ ਨਾਲ। ਤੇ ਇਹ ਆਪਣੀ ਝੋਟੀ ਨੂੰ ਬੁਖਾਰ ਹੋ ਗਿਆ ਸੀ, ਜਮਾਂ ਹੀ ਦੁੱਧੋਂ ਜਾ ਵੜੀ ਸੀ ਇਹ ਜੀ। ਤੇ ਸਰਦਾਰ ਜੀ ਤਾਂ ਕਹਿੰਦੇ ਕਹਿੰਦੇ ਵੀ ਨਹੀਂ ਵੱਧਦੀ ਦੁੱਧ, ਬਣੀ ਵੀ ਹੈ ਨਹੀਂ ਇਹ, ਤੇ ਵੀ ਔਖਾ, ਪਰ ਪਰਮਾਤਮਾ ਨੇ ਕਿਰਪਾ ਕੀਤੀ ਬਾਬੇ ਰਾਮਦਾਸ ਜੀ ਨੇ, ਤੇ ਸ੍ਰੀ ਗੁਰੂ ਰਾਮਦਾਸ ਜੀ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਜੀ। ਆਪਾਂ ਖੁਰਾਕ ਦਾ ਪੂਰਾ ਜ਼ੋਰ ਦਿੱਤਾ। ਇਸ ਤਰ੍ਹਾਂ ਦਾਣਾ ਦੂਜਾ ਖਾਣੋਂ ਹਟ ਗਈ ਸੀ, ਜਿਹੜੀ ਆਪਾਂ ਫੀਡ ਪਾਉਣੇ ਆ, ਕਣਕ ਦਾ ਹੀ ਦਾਣਾ ਖਾਂਦੀ ਸੀ। ਫਿਰ ਇਹਨੂੰ ਮੈਂ ਸ਼ੱਕਰ ਤੇ ਦਾਣਾ ਇਸ ਤਰ੍ਹਾਂ ਭਿਉਂ ਕੇ ਦੋਵੇਂ ਟਾਈਮ ਹੀ ਆਏ ਪਿਆਉਣਾ, ਨਾਲੇ ਮੈਂ ਜਿਹੜਾ ਧਾਰ ਟਾਈਮ ਪਾਉਣਾ ਦਾਣਾ ਉਹ ਵੀ ਮੈਂ ਭਿਉਂ ਕੇ ਪਾਉਣ ਲੱਗ ਗਈ। ਤੇ ਹੁਣ 3 ਕੁ ਕਿੱਲੋ ਦੁੱਧ ਤੇ ਆ ਗਈ ਆ ਜੀ ਇਹ, ਜਮਾਂ ਹੀ ਲੇਵਾ ਲੂਵਾ ਸੁਕਾ ਗਈ ਸੀ। ਤੇ ਲੇਵੇ ਤੋਂ ਪਤਾ ਲੱਗ ਜਾਂਦਾ ਸੀ ਮੈਨੂੰ ਵੀ ਅੱਜ ਦੁੱਧ ਦੇਊਗੀ ਜਾਂ ਨਹੀਂ ਦੇਊਗੀ। ਤੇ ਆਪਾਂ ਇਹਦੀ ਖੁਰਾਕ ਪੂਰੀ ਰੱਖੀ। ਫਿਰ ਇਹਨੂੰ ਭੁੱਖ ਲੱਗਣ ਵਾਲੀ ਦਵਾਈ ਲਿਆ ਕੇ ਦਿੱਤੀ ਜੀ, ਤੇ ਇਹਦਾ ਜੀ ਕਰੇ ਵੀ ਖਾਵੇ ਤਾਂ ਇਹ ਦੇਊਗੀ ਕੁਛ। ਤੇ ਚਲੋ ਜੀ, ਹੁਣ ਸਾਉਣ 'ਚ ਬਣ ਜੂਗੀ, ਆਪਾਂ ਨੂੰ ਦੁੱਧ ਦੇਈ ਜਾਂਦੀ ਹੈ। 3 ਕਿੱਲੋ ਦੁੱਧ ਤੇ ਆ ਗਈ। ਆਪਾਂ ਖੁਰਾਕ ਪਾਵਾਂਗੇ ਜਿੱਥੋਂ ਤੱਕ ਖਾਧੀ ਇਹਨੇ, ਤੇ ਦੁੱਧ ਦੇਈ ਚਲੋ। ਸੂਏ ਪਵਾ ਕੇ ਕੀ ਲੈਣਾ ਹੁੰਦਾ ਪਸ਼ੂ ਤੋਂ ਜੀ, ਦੁੱਧ ਦੇਣਾ ਚਾਹੀਦਾ ਪਸ਼ੂ ਨੂੰ, ਆਪਾਂ ਨੂੰ ਦੁੱਧ ਹੋਣਾ ਚਾਹੀਦਾ। ਤੇ ਸੁੱਖ ਨਾਲ ਇਹ 5 ਲੀਟਰ, 4.5, 5 ਲੀਟਰ ਦੁੱਧ ਡੰਗ ਦਾ ਦੇਈ ਜਾਂਦੀ ਸੀ। 7-8 ਮਹੀਨੇ ਇਹਨੂੰ ਸੂਈ ਨੂੰ ਹੋ ਗਏ ਸੀਗੇ ਤੇ ਇਹ ਬਣੀ ਨਹੀਂ ਸੀ, ਤੇ ਅਸੀਂ ਇਹਦੇ ਦਵਾਈ ਦਵੂਈ ਇਹਨੂੰ ਨਹੀਂ ਦਿੱਤੀ। ਅਸੀਂ ਕਿਹਾ ਆਪੇ ਬਣ ਜੂਗੀ ਇਹ।
ਤੇ ਵੀ ਚੱਲ ਦੁੱਧ ਸੋਹਣਾ ਦੇਈ ਜਾਂਦੀ, ਆਪਾਂ ਕੀ ਦੁੱਧੋਂ ਭਜਾਉਣੀ, ਜਦੋਂ ਪਸ਼ੂ ਬਣ ਜੇ ਫਿਰ ਦੁੱਧ ਘਟਣਾ ਸਟਾਰਟ ਕਰ ਦਿੰਦਾ ਜੀ। ਤਾਂ ਕਰਕੇ ਵੀ ਮੈਂ ਤੁਹਾਨੂੰ ਕਹਿੰਦੀ, ਤੁਸੀਂ ਪਾਣਾ ਪਿਆਉਣਾ ਪਸ਼ੂਆਂ ਨੂੰ ਗਰਮੀਆਂ ਵਿੱਚ ਇਸ ਤਰ੍ਹਾਂ ਪਿਆਓ। ਤੁਸੀਂ ਜੌਆਂ ਦੇ ਆਟੇ ਦਾ ਵੀ ਪਿਆ ਸਕਦੇ ਜੇ ਤੁਹਾਡੇ ਕੋਲੇ ਜੌਂ ਘਰ ਦੇ ਆ ਜਾਂ ਕਿਵੇਂ ਤੁਸੀਂ ਲੈ ਸਕਦੇ ਆ। ਪਰ ਮੈਨੂੰ ਨਹੀਂ, ਸਰਦਾਰ ਜੀ ਇੰਨੀ ਨਹੀਂ ਕੋਸ਼ਿਸ਼ ਕਰਦੀ, ਕਿਉਂਕਿ ਜੀ 35-40 ਕਿੱਲਿਆਂ ਦੀ ਵਾਹੀ ਹੈ ਤੇ ਫਿਰ ਔਖਾ ਹੋ ਜਾਂਦਾ ਇਕੱਲੇ ਬੰਦੇ ਨੂੰ। ਫਿਰ ਮੈਥੋਂ ਜਿੰਨਾ ਘਰੇ ਜੇ ਜਿਹਾ ਕੁਛ ਹੁੰਦਾ, ਫਿਰ ਮੈਂ ਉਹੋ ਜਿਹਾ ਦਲਾ ਲੈਂਦੀ ਹਾਂ ਤੇ ਇਸ ਤਰ੍ਹਾਂ ਕਣਕ ਦਾ ਹੀ ਪਾਣਾ ਪਿਆਉਣੀ ਆ। ਤੇ ਤੁਸੀਂ ਜੌਆਂ ਦਾ ਆਟਾ ਦਲਾ ਕੇ, ਜੌਂ ਦਲਾ ਕੇ ਵੀ ਪਾ ਸਕਦੇ ਆ। ਤੇ ਇਸ ਤਰ੍ਹਾਂ ਤੁਸੀਂ ਜ਼ਰੂਰ ਪਾਣਾ ਪਸ਼ੂਆਂ ਨੂੰ ਪਿਆਓ ਜੀ, ਪਸ਼ੂ ਖੁਸ਼ ਹੋ ਕੇ ਖਾਂਦਾ, ਨਾਲੇ ਤੁਹਾਨੂੰ ਦੁੱਧ ਦੇਊਗਾ। ਜਦੋਂ ਆਪਾਂ ਪਾਲਦੇ ਹੀ ਹਾਂ ਪਸ਼ੂ, ਹੈ ਨਾ, ਟੱਕਰਾਂ ਮਾਰਦੇ ਹੀ ਹਾਂ, ਫਿਰ ਚੰਗੀ ਸੇਵਾ ਕਰੋ, ਫਿਰ ਸਰਫਾ ਕਿਹੜੀ ਗੱਲ ਦਾ। ਪਸ਼ੂ ਨੂੰ ਪੂਰੀ ਖੁਰਾਕ ਦਿਓ ਤੇ ਪੂਰਾ ਉਹ ਤੋਂ ਦੁੱਧ ਲਓ ਜੀ। ਚਲੋ ਜੀ, ਠੀਕ ਆ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅੱਜ ਦੇ ਬਲੌਗ ਵਿੱਚ ਤੁਹਾਨੂੰ ਮੇਰਾ ਬਲੌਗ ਕਿਸ ਤਰ੍ਹਾਂ ਦਾ ਲੱਗਾ? ਪਸ਼ੂਆਂ ਤੋਂ ਲੰਮਾ ਸਮਾਂ ਦੁੱਧ ਲੈਣ ਲਈ ਪਸ਼ੂਆਂ ਨੂੰ ਇਹ ਚੀਜ਼ ਜ਼ਰੂਰ ਪਿਆਓ ਜੀ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਹਾਨੂੰ ਵੀਡੀਓ ਜਾਂ ਬਲੌਗ ਮੇਰਾ ਵਧੀਆ ਲੱਗਦਾ ਹੁੰਦਾ ਤਾਂ ਸ਼ੇਅਰ ਕਰ ਦਿਆ ਕਰੋ ਤੇ ਨਾਲ ਦੀ ਨਾਲ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਠੀਕ ਆ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਜਾਂ ਬਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਗਰਮੀ ਤੋਂ ਬਚ ਕੇ ਰਹੋ ਜੀ। ਆਪ ਵੀ ਬਚੋ, ਬੱਚਿਆਂ ਨੂੰ ਵੀ ਬਚਾਓ ਤੇ ਪਸ਼ੂਆਂ ਨੂੰ ਵੀ ਬਚਾਓ ਗਰਮੀ ਤੋਂ। ਠੀਕ ਆ ਜੀ।